ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਇੱਕ ਵਾਰ ਫੇਰ ਹਾਜ਼ਰ ਹੋ ਗਏ ਜੀ ਹਫ਼ਤਾਵਾਰ ਪ੍ਰੋਗਰਾਮ ਲੈ ਕੇ, ਭੁੱਲ ਗਏ ਲੋਕ ਬਾਤਾਂ ਪਾਉਣੀਆਂ, ਹਨਾ।
ਬਾਤਾਂ ਪਾਉਣੀਆਂ।
ਤੇ ਤੁਸੀਂ ਬਹੁਤ ਪਿਆਰ ਦਿੱਤਾ, ਸਾਰਿਆਂ ਨੇ ਬਹੁਤ ਪਿਆਰ ਦਿੱਤਾ ਆ। ਬਹੁਤ ਸਾਰੇ ਭੈਣ ਭਰਾਵਾਂ ਨੇ, ਯਾਰਾਂ ਦੋਸਤਾਂ ਨੇ ਬਹੁਤ ਵਧੀਆ ਜਵਾਬ ਦਿੱਤੇ ਆ, ਹਨਾ।
ਹਾਂਜੀ, ਵਿੱਚੋਂ ਯੂਪੀ ਦੇ ਪੰਜਾਬੀ ਪਿੰਡ ਮਨਦੀਪ ਕੌਰ ਕਲਸੀ, ਫਿਰ ਆਪਣੇ ਕਲ ਹਾਂਜੀ ਕੁਲਦੀਪ ਸਿੰਘ ਚੀਤਾ, ਜਸਕਰਨ ਬਾਵਾ, ਹੋਰ ਵੀ ਬਹੁਤ ਸਾਡੇ ਭੈਣ ਭਰਾ ਆ ਜਿਨ੍ਹਾਂ ਦੇ।
ਹਾਂ, ਕੁਲਵੰਤ ਸਿੰਘ ਕਲਸੀ, ਹਾਂ, ਜਸਕਰਨ ਬਾਵਾ, ਹਾਂ, ਤੇ ਐਸ ਪੀ ਸਿੰਘ, ਹੋਰ ਵੀ ਸਾਰਿਆਂ ਨੇ ਕਮੈਂਟ ਕੀਤੇ ਆ, ਬਹੁਤ ਵਧੀਆ, ਸਾਰਿਆਂ ਨੇ ਜਵਾਬ।
ਹਾਂਜੀ ਹਾਂਜੀ, ਪਰ ਹੁਣ ਸਾਰਿਆਂ ਦੇ ਨਾਮ ਲੈਣੇ ਬੜੇ ਔਖੇ ਹੋ ਜਾਂਦੇ ਆ ਕਿਉਂਕਿ ਹੁਣ ਨਾਮ ਜ਼ਿਆਦੇ ਹੋ ਗਏ ਆ।
ਉਹ ਕਹਿੰਦੇ ਲਿਸਟ ਬਹੁਤ ਵੱਧਦੀ ਜਾਂਦੀ ਆ।
ਵੈਸੇ
ਬੜਾ ਸਾਨੂੰ ਚੰਗਾ ਲੱਗਾ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਹੁਣ ਆਪਾਂ ਦੱਸਦੇ ਹਾਂ ਪਿਛਲੇ ਹਫਤੇ ਦੀ ਬਾਤ ਦਾ ਜਵਾਬ, ਦੱਸੋ ਜੀ।
ਬਿਲਕੁਲ। ਹਾਂਜੀ, ਉਹਦਾ ਜਵਾਬ ਹੈ ਜਿੱਦਾਂ ਪੰਜ ਮੱਝਾਂ ਤਿੰਨ ਕੱਟੀਆਂ ਹਨਾ, ਆਪਾਂ ਬਾਤ ਪਾਈ ਸੀ, ਉਹ ਚੋਂ ਤਿੰਨ ਕੱਟ ਦਿੱਤੀਆਂ ਆਪਾਂ ਤਾਂ ਦੋ ਹੀ ਰਹਿ ਗਈਆਂ ਫਿਰ, ਤਾਂ ਦੋਨਾਂ ਨੂੰ ਇੱਕ ਇੱਕ ਪੂਲਾ ਪਾ ਦੇਣਾ ਆ, ਤਾਂ ਇਸ ਕਰਕੇ ਉਹ ਕਨਫਿਊਜ਼ ਨਹੀਂ ਹੋਣਾ।
ਹਾਂ, ਹੂੰ ਤਿੰਨ ਕੱਟੀਆਂ ਹੈ ਨਹੀਂ ਸੀਗੀਆਂ, ਮੱਝਾਂ ਹੀ ਤਿੰਨ ਕੱਟ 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 ਦਿੱਤੀ।
ਹਾਂਜੀ, ਤਿੰਨ ਕੱਟੀਆਂ ਸੀ, ਮੱਝਾਂ ਚੋਂ ਹੀ ਤਿੰਨ ਕੱਟ ਦਿੱਤੀਆਂ ਆਪਾਂ।
ਹੁਣ ਅੱਜ ਦਾ ਟੌਪਿਕ ਹੈ ਜੀ ਸਾਡੇ ਕੋਲ, ਮੈਂ ਬੜੇ ਦਿਨਾਂ ਦਾ ਇੱਕ ਦਿਮਾਗ 'ਚ ਮੇਰੇ ਗੱਲ ਆਉਂਦੀ ਸੀ, ਘੁੰਮਦੀ ਸੀ ਬੜੇ ਚਿਰਾਂ ਦੀ, ਤੇ ਕਈ ਵਾਰੀ ਕਹਿੰਦੇ ਕਰਨੀ ਚਾਹੀਦੀ ਹੈ ਜੇ ਗੱਲ ਤੁਹਾਡੇ ਦਿਮਾਗ 'ਚ ਹੋਵੇ। ਤੇ ਅਸੀਂ ਗੱਲ ਕਰਦੇ ਹਾਂ ਜਿੱਦਾਂ ਜੀ ਆਪਣੇ ਘਰਾਂ ਦੇ ਵਿੱਚ ਫੈਮਿਲੀ ਆ, ਚਾਹੇ ਆਪਣੀ ਮਾਂ ਆ, ਭੈਣ ਆ ਜਾਂ ਆਪਣੀ ਵਾਈਫ ਆ, ਉਹ ਸਵੇਰ ਤੋਂ ਲੈ ਕੇ ਸ਼ਾਮ ਤਾਈਂ ਕੰਮ ਕਰਦੀ ਹੈ, ਸਾਰਾ ਦਿਨ ਕੰਮ ਕਰਦੀ ਹੈ, ਹਾਰਡ ਵਰਕ ਕਰਦੀ ਹੈ, ਭਾਂਡੇ ਮਾਂਜਣੇ ਆ, ਕੱਪੜੇ ਧੋਣੇ ਆ, ਹਨਾ, ਆਇਆ ਗਿਆ ਵੀ ਦੇਖਣਾ ਆ, ਹਨਾ, ਸਾਨੂੰ ਵੀ ਦੇਖਣਾ, ਬੱਚਿਆਂ ਨੂੰ ਵੀ ਤਿਆਰ ਕਰਨਾ, ਬਹੁਤ ਹਾਰਡ ਵਰਕ ਕਰਦੇ ਆ, ਰੱਖਦੇ ਆ ਸਾਰੇ ਟੱਬਰ ਦਾ। ਔਰ ਰਾਤ ਦੇ ਜੋ ਸਵੇਰ ਤੋਂ ਸਟਾਰਟ ਹੁੰਦਾ, ਰਾਤ ਨੂੰ ਐਂਡ ਤੱਕ ਚੱਲਦਾ।
ਹਾਂਜੀ, ਦਸ ਗਿਆਰਾਂ ਵੱਜ ਜਾਂਦੇ ਆ, ਭਾਂਡੇ ਮਾਂਜ ਕੇ ਫੇਰ ਲੇਡੀਜ਼ ਨੇ ਫੇਰ ਹੀ ਜਾ ਕੇ ਵਿਹਲੀਆਂ ਹੋਣਾ ਹੁੰਦਾ।
ਹਾਂ, ਫੇਰ ਹੀ ਵਿਹਲੀਆਂ ਹੋਣਾ ਹੁੰਦਾ। ਇੱਕ ਰਿਸਪੈਕਟ ਹੁੰਦੀ ਹੈ ਜੀ, ਹਰ ਇੱਕ ਬੰਦਾ ਮੰਗਦਾ ਹੈ। ਜਿੱਦਾਂ ਕਿ ਆਪਾਂ ਤੁਸੀਂ ਸੋਚ ਲਓ ਕਿ ਤੁਹਾਡੇ ਵਿੱਚੋਂ ਵੀ ਕਈ ਆਫਿਸ 'ਚ ਵੀ ਜਾਂਦੇ ਹੋਣਗੇ, ਹਨਾ, ਤੇ ਜੇ ਤੁਸੀਂ ਆਫਿਸ 'ਚ ਜਾਂਦੇ ਆ ਤੇ ਉੱਥੇ ਜੇ ਤੁਹਾਨੂੰ ਬੌਸ ਤੁਹਾਡੀ ਤਾਰੀਫ ਕਰ ਦਿੰਦਾ ਕਿ ਤੁਸੀਂ ਅੱਜ ਬਹੁਤ ਵਧੀਆ ਕੰਮ ਕੀਤਾ, ਤੇ ਤੁਸੀਂ ਕਿੰਨਾ ਖੁਸ਼ ਹੋ ਕੇ ਘਰ ਨੂੰ ਆਉਂਦੇ ਆ ਔਰ ਦੂਜੇ ਦਿਨ ਜਾ ਕੇ ਹੋਰ ਵੀ ਜੋਸ਼ ਨਾਲ ਕੰਮ ਸ਼ੁਰੂ ਕਰਦੇ ਆ।
ਹਾਂਜੀ, ਇਹਦੇ ਨਾਲ ਹੌਸਲਾ ਵੱਧਦਾ ਆ।
ਇਸੇ ਤਰ੍ਹਾਂ ਆ ਘਰ ਦੇ ਵਿੱਚ ਤਾਂ ਇਹ ਹੌਸਲਾ ਵੱਧਦਾ ਹੈ,
ਤੇ ਜੇ ਲੇਡੀਜ਼ ਘਰ ਵਿੱਚ ਕੰਮ ਕਰਦੀਆਂ ਆ ਤਾਂ ਤੁਸੀਂ ਉਹਦੇ ਕੰਮ ਦੀ ਥੋੜ੍ਹੀ ਜਿਹੀ ਤਾਰੀਫ ਕਰ ਦੋਗੇ ਤਾਂ ਇਹਦੇ ਵਿੱਚ ਤੁਹਾਡਾ ਤਾਂ ਕੁਛ ਨਹੀਂ ਘਟਣਾ, ਪਰ ਉਹਦਾ ਹੌਸਲਾ ਬਹੁਤ ਵੱਧ ਜਾਣਾ।
ਹੌਸਲਾ ਵਧਣਾ।
ਹਾਂਜੀ, ਉਹ ਹੋਰ ਖੁਸ਼ ਹੋ ਕੇ ਕੰਮ ਕਰੂਗੀ। ਗਰਮੀ ਦੇ ਵਿੱਚ ਵੀ ਲੱਗੀ ਰਹਿੰਦੀ ਆ ਉਹ ਲੇਡੀਜ਼ ਦਾ ਤਾਂ ਤੁਹਾਨੂੰ ਪਤਾ ਹੀ ਆ, ਕਿਚਨ ਦੇ ਵਿੱਚ ਸਾਰਾ ਦਿਨ ਕੰਮ ਮੁੱਕਦਾ ਨਹੀਂ ਹਨਾ, ਤਾਂ ਜਦੋਂ ਪ੍ਰਾਹੁਣੇ ਆ ਜਾਂਦੇ ਆ ਫਿਰ ਤਾਂ ਉੱਦਾਂ ਹੀ ਸਾਰਾ ਦਿਨ ਇੱਦਾਂ ਹੀ ਨਿਕਲ ਜਾਂਦਾ ਹਨਾ। ਤਾਂ ਇਸ ਕਰਕੇ ਲੇਡੀਜ਼ ਦਾ ਵੀ ਥੋੜ੍ਹਾ ਜਿਹਾ ਹੌਸਲਾ ਵਧਾਉਣਾ ਚਾਹੀਦਾ ਆ। ਤਾਂ ਉਹਨੂੰ ਕਿਹਾ ਕਰੋ ਕਿ ਤੁਸੀਂ ਬਹੁਤ ਵਧੀਆ ਕੰਮ ਕਰਦੇ ਆ, ਜਾਂ ਤੁਸੀਂ ਇਹ ਬਹੁਤ ਵਧੀਆ ਸਬਜ਼ੀ ਬਣਾਈ ਆ, ਜਾਂ ਤੁਸੀਂ ਕੋਈ ਵੀ ਉਹਦੇ ਕੰਮ ਦੀ ਤਾਰੀਫ ਕਰੋ। ਕੋਈ ਹੱਸ ਕੇ ਮਾੜਾ ਜਿਹਾ ਬੁਲਾ ਕੇ ਖੁਸ਼ ਹੋ ਕੇ ਕਹਿ ਦੇਵੇ ਨਾ ਕਿ ਆਹ ਚੀਜ਼ ਤੂੰ ਬਹੁਤ ਸੋਹਣੀ ਬਣਾਈ ਆ, ਤੇ ਇੰਨੇ ਨਾਲ ਹੀ ਉਹਦੀ ਥਕਾਵਟ ਲਹਿ ਜਾਂਦੀ ਆ
ਬਿਲਕੁਲ ਇਹ ਚਾਹੀਦਾ ਆਪਾਂ ਨੂੰ। ਮੈਂ ਕਈ ਵਾਰੀ ਨੋਟ ਕੀਤਾ ਬਹੁਤ ਵਾਰੀ, ਤੇ ਜਦੋਂ ਲੇਡੀਜ਼ ਰਾਤ ਨੂੰ ਜਾਂ ਦਿਨੇ ਦੁਪਹਿਰੇ ਰੋਟੀ ਤੁਹਾਨੂੰ ਪਰੋਸਦੇ ਆ ਨਾ, ਤੇ ਉਹ ਕਈ ਵਾਰੀ ਤੁਹਾਡੇ ਮੂਹਰੇ ਬਹਿ ਕੇ ਤੁਹਾਨੂੰ ਖਾਂਦਿਆਂ ਨੂੰ ਦੇਖਦੀ ਆ, ਹਨਾ। ਤੁਸੀਂ ਖਾ ਰਹੇ ਹੁੰਦੇ ਆ ਤੇ ਉਹ ਤੁਹਾਡੇ ਖਾਣ ਤੋਂ ਹੀ ਹਿਸਾਬ ਲਾ ਲੈਂਦੀ ਹੈ ਕਿ ਇਹ ਇੰਨੇ ਮਜ਼ੇ ਨਾਲ ਖਾ ਰਿਹਾ, ਇਹਦਾ ਮਤਲਬ ਬਹੁਤ ਸਵਾਦ ਬਣੀ ਹੈ, ਸਵਾਦ ਬਣੀ ਹੈ, ਉਹ ਫੀਲਿੰਗ ਲੈ ਲੈਂਦੀ ਆ।
ਵੀ ਸਬਜ਼ੀ ਸਵਾਦ ਹੀ ਬਣੀ ਆ।
ਪਰ ਸਾਡਾ ਕੀ ਆ, ਅਸੀਂ ਢੀਠ ਬੰਦੇ, ਰੋਟੀ ਖਾਧੀ, ਥਾਲੀ ਪਰੇ ਕੀਤੀ, ਚੰਗਾ ਜੀ, ਉੱਠ ਕੇ ਚੱਲ ਗਏ।
ਹਾਂਜੀ, ਹਾਂ,
ਅਸੀਂ ਇੰਨਾ ਨਹੀਂ ਕਹਿ ਸਕਦੇ ਕਿ ਇਹ ਦਾਲ ਸਬਜ਼ੀ ਜਿਹੜੀ ਅੱਜ ਬਣਾਈ ਆ ਬਹੁਤ ਸਵਾਦ ਬਣੀ ਆ, ਬਹੁਤ ਵਧੀਆ ਕੰਮ ਕੀਤਾ ਤੂੰ, ਹੈ ਨਾ।
ਹਾਂ, ਪਰ ਆਪਾਂ ਕਿਸੇ ਦੇ ਘਰ ਜਾ ਕੇ ਤਾਂ ਕਹਿੰਦੇ ਆ
ਹਾਂ, ਕਈ ਵਾਰੀ ਆਪਾਂ ਕਿਸੇ ਦੇ ਘਰ ਜਾ ਕੇ ਕਹਿਣ ਲੱਗ ਪੈਂਦੇ ਹਾਂ।
ਹਾਂ ਵੀ ਇਹ ਬਹੁਤ ਸਵਾਦ ਜੀ, ਖਾਣਾ ਬਹੁਤ ਸਵਾਦ ਸੀ।
ਹਾਂ, ਤੇ ਆਪਦੇ ਘਰ ਨਹੀਂ, ਆਪਦੇ ਘਰ ਆਪਾਂ ਜਿੱਦਾਂ ਸੋਚਦੇ ਕੋਈ ਨਹੀਂ ਘਰ ਦੀ ਗੱਲ ਆ, ਨਹੀਂ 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 ਘਰ ਦੀ ਗੱਲ ਨਹੀਂ
ਆਪਣੇ ਘਰ ਕਿਉਂ ਨਹੀਂ ਕਹਿੰਦੇ ਆਪਾਂ ਇਹ ਚੀਜ਼ਾਂ? ਹਾਂ, ਇਹਦਾ ਕੰਮ ਹੀ ਆ, ਇਹਨੇ ਤਾਂ ਕਰਨਾ ਹੀ ਆ, ਇਹਦਾ ਕੰਮ ਆ, ਇਹ ਇਹਦੀ ਡਿਊਟੀ ਆ, ਇਹਨੇ ਕਰਨਾ ਹੀ ਆ।
ਆ। ਜਿਹੜੀ ਇੱਕ ਤਾਰੀਫ ਆ ਨਾ, ਉਹ ਇੱਕ ਰੂਹ ਦੀ ਖੁਰਾਕ ਹੈ, ਹਰ ਕੋਈ ਚਾਹੁੰਦਾ ਹੈ।
ਹਰ ਕੋਈ ਚਾਹੁੰਦਾ ਆ।
ਹਾਂ, ਮੈਂ ਵੀ ਚਾਹੁੰਦਾ ਆ, ਤੁਸੀਂ ਵੀ ਚਾਹੁੰਦੇ ਆ, ਹਰ ਕੋਈ ਚਾਹੁੰਦਾ ਕਿ ਯਾਰ ਜੇ ਕੋਈ ਕਿਸੇ ਦੀ ਹੈ ਨਾ ਤਾਰੀਫ ਕਰਦੇ, ਜੇ ਕੋਈ ਕੰਮ ਕਰਦਾ ਆ, ਕੋਈ ਵੀ ਬੰਦਾ, ਤੁਸੀਂ ਬਾਹਰ ਵੀ ਚੱਲ ਜਾਓ, ਕੋਈ ਹਾਰਡ ਵਰਕ ਕਰਦਾ, ਕੋਈ ਝਾੜੂ ਮਾਰਦਾ ਨਾ, ਉਹਨੂੰ ਵੀ ਤੁਸੀਂ ਕਹਿ ਦਿਓ ਯਾਰ ਤੂੰ ਬਹੁਤ ਕੰਮ ਕਰਦਾ, ਬਹੁਤ ਅੱਜ ਤੂੰ ਮਿਹਨਤ ਕੀਤੀ, ਬਹਿ ਜਾ ਇੱਥੇ ਠੰਡਾ ਤੈਨੂੰ ਪਿਲਾਉਂਦੇ ਆ, ਉਹ ਬੜਾ ਖੁਸ਼ ਹੁੰਦਾ, ਬੜੀਆਂ ਅਸੀਸਾਂ ਦਾ, ਉਹਦੀ ਰੂਹ ਖਿੜ ਜਾਂਦੀ ਆ ਵੀ ਯਾਰ ਮੈਨੂੰ ਇਹਨੇ ਮੇਰੀ ਤਾਰੀਫ ਕੀਤੀ ਆ, ਕਿੰਨਾ ਚੰਗਾ ਲੱਗਦਾ।
ਹਾਂਜੀ ਹਾਂ।
ਅਤੇ ਆਪਾਂ ਘਰ ਦੇ ਵਿੱਚ ਵੀ ਆਪਾਂ ਨੂੰ ਇਹ ਚੀਜ਼ ਅਪਣਾਉਣੀ ਚਾਹੀਦੀ ਆ।
ਹੂੰ।
ਅਤੇ ਤੁਹਾਡੀ ਵਾਈਫ ਹੈ, ਚਾਹੇ ਮਾਂ ਹੈ, ਚਾਹੇ ਭੈਣ ਹੈ, ਕੋਈ ਕੋਈ ਦਾਲ ਸਬਜ਼ੀ ਕੋਈ ਕੰਮ ਵੀ ਕਰਦੀ ਤਾਂ ਉਹਨੂੰ ਕਹੋ, ਬੱਚਿਆਂ ਨੂੰ ਵੀ ਚਾਹੀਦਾ।
ਬੱਚਿਆਂ ਨੂੰ ਵੀ ਚਾਹੀਦਾ ਆ ਆਪਣੀ ਮਾਂ ਦੀ ਮਤਲਬ ਰਿਸਪੈਕਟ ਕਰਨ, ਔਰ ਉਹ ਜੇ ਖਾਣਾ ਬਣਾਉਂਦੀ ਆ ਤੁਹਾਡੇ ਲਈ, ਪਰੌਂਠੇ ਬਣਾਉਂਦੀ ਆ, ਤਾਂ ਤੁਸੀਂ ਉਹਨੂੰ ਹੌਸਲਾ ਅਫਜ਼ਾਈ ਲਈ ਕਹਿ ਸਕਦੇ ਆ ਕਿ ਮੰਮੀ ਬਹੁਤ ਸਵਾਦ ਬਣੀ ਆ ਅੱਜ, ਬਹੁਤ ਵਧੀਆ ਚੀਜ਼ ਬਣੀ ਆ।
ਹੂੰ
ਹਰ ਵੇਲੇ ਉਹਨੂੰ ਮਤਲਬ ਇਹ ਨਹੀਂ ਕਿ ਖਾ ਪੀ ਕੇ ਤਾਂ ਤੁਸੀਂ ਬਾਹਰ, ਤਾਂ ਉਹ ਵਿਚਾਰੀ ਭਾਂਡੇ ਮਾਂਜਣ ਜੋਗੀ ਰਹਿ ਗਈ, ਹੈ ਨਾ।
ਉਹ ਫੇਰ ਸਹੀ ਗੱਲ ਆ, ਸਹੀ ਗੱਲ ਆ।
ਤਾਂ ਉਹ ਫਿਰ ਉਹਨੂੰ ਵੀ ਥੋੜ੍ਹਾ ਜਿਹਾ ਚਾਹੀਦਾ ਹੁੰਦਾ ਕਿ ਉਹ ਤੁਹਾਨੂੰ ਇੰਨਾ ਹੌਸਲਾ ਦਿੰਦੀ ਆ ਸਾਰੇ ਕੰਮਾਂ ਵਿੱਚ, ਤਾਂ ਉਹਨੂੰ ਵੀ ਤਾਂ ਥੋੜ੍ਹਾ ਜਿਹਾ ਹੌਸਲਾ ਚਾਹੀਦਾ ਹੁੰਦਾ ਨਾ। ਇਸ ਕਰਕੇ ਤੁਸੀਂ ਵੀ ਉਹਦਾ ਥੋੜ੍ਹਾ ਜਿਹਾ ਹੌਸਲਾ ਅਫਜ਼ਾਈ ਕਰਿਆ ਕਰੋ। ਆਪਣੀ ਮਾਂ ਹੋਵੇ, ਚਾਹੇ ਤੁਹਾਡੇ ਘਰ ਵਿੱਚ ਮਾਂ ਕੋਈ ਭੈਣ ਹੋਵੇ, ਚਾਹੇ ਕੋਈ ਵਾਈਫ ਹੋਵੇ ਆਪਣੇ ਘਰ ਵਿੱਚ ਤੁਹਾਡੀ, ਜਿੱਦਾਂ ਜਿਹੜੀ ਤੁਹਾਨੂੰ ਰੋਟੀ ਪਕਾ ਕੇ ਦਿੰਦੀ ਆ, ਹੈ ਨਾ, ਉਹ ਤੁਹਾਡੇ ਸਾਰੇ ਕੰਮ ਕਰਦੀ ਆ, ਤਾਂ ਉਹਦੇ ਤੁਸੀਂ ਇੱਕ ਉਹ ਆਪਣੇ ਲਈ ਹੋਰ ਤਾਂ ਕੁਛ ਨਹੀਂ ਮੰਗਦੀ, ਸਿਰਫ ਇਹੀ ਆ ਕਿ ਉਹਦੀ ਰਿਸਪੈਕਟ ਕਰਨੀ ਚਾਹੀਦੀ ਆ।
ਕੋਈ ਵੀ ਹੈ, ਹਾਂ, ਜਿਹੜੀ ਤੁਹਾਨੂੰ ਰੋਟੀ ਪਕਾ ਕੇ ਦਿੰਦੀ ਆ ਨਾ, ਕਈ ਕੰਮ ਹੋਰ ਵੀ ਕਰਦੇ ਆ, ਉਹਦੀ ਜ਼ਰੂਰ ਤਾਰੀਫ ਕਰੋ। ਹਾਂ ਬਿਲਕੁਲ, ਰਿਸਪੈਕਟ ਆ, ਇੱਕ ਤਾਰੀਫ ਤੁਹਾਡੇ ਕੀ ਦੋ ਸ਼ਬਦ ਆ ਔਰ ਉਹਦੇ ਲਈ ਬਹੁਤ ਵੱਡਾ ਹੌਸਲਾ, ਉਹਨੂੰ ਐਨਰਜੀ ਮਿਲ ਜਾਂਦੀ, ਉਹਦੀ ਥਕਾਵਟ ਲਹਿ ਜਾਂਦੀ ਸਾਰੇ ਦਿਨ ਦੀ।
ਹਾਂਜੀ ਹਾਂ, ਬਿਲਕੁਲ
ਜਦੋਂ ਤੁਸੀਂ ਰਾਤ ਨੂੰ ਕਹਿ ਦਿੰਦੇ ਨਾ ਅੱਜ ਬਹੁਤ ਵਧੀਆ ਸਬਜ਼ੀ ਬਣਾਈ, ਬਹੁਤ, ਉਹਦੇ ਸਾਰੇ ਦਿਨ ਦੀ ਥਕਾਵਟ ਲਹਿ ਜਾਂਦੀ ਹੈ।
ਬਿਲਕੁਲ। ਉਹਨੇ ਘਰ ਦੇ ਵਿੱਚ ਬਜ਼ੁਰਗਾਂ ਨੂੰ ਵੀ ਦੇਖਣਾ ਹੁੰਦਾ, ਉਹਨਾਂ ਨੂੰ ਵੀ ਰੋਟੀ ਪਾਣੀ ਦੇਣਾ ਹੁੰਦਾ ਆ, ਹੈ ਨਾ।
ਔਰ ਇਹ ਜ਼ਰੂਰ ਇੱਕ ਚੀਜ਼ ਕਰ ਰੱਖੋ।
ਫਿਰ ਉਹਨਾਂ ਲਈ ਵੀ ਹਰ ਇੱਕ ਤਰ੍ਹਾਂ ਦੀ ਜਿਹੜੀ ਉਹਨਾਂ ਨੂੰ ਜਿਹੜੀ ਚੀਜ਼ ਚਾਹੀਦੀ ਉਹ ਬਣਾ ਕੇ ਦੇਣੀ। ਹਰ ਹਰ ਇੱਕ ਦੀ ਖੁਆਇਸ਼ ਦੀ ਮਤਲਬ ਉਹਨੇ ਰੱਖਣਾ ਹੁੰਦਾ ਖਿਆਲ, ਕਿਸੇ ਨੂੰ ਕੀ ਚਾਹੀਦਾ ਆ।
ਬਿਲਕੁਲ ਬਿਲਕੁਲ, ਇਸ ਲਈ ਜੀ ਸਾਰੇ ਜਾਣੇ ਇਸ ਚੀਜ਼ ਨੂੰ ਅਪਣਾਓ, ਹੈ ਨਾ, ਅਤੇ ਘਰ ਦੇ ਵਿੱਚ ਖੁਸ਼ੀ ਜੀਵਨ ਰਹੂਗਾ, ਖੁਸ਼ਹਾਲ ਰਹੂਗਾ ਸਾਰਾ ਕੁਛ, ਅਤੇ ਇਹ ਆਪਣਾ ਬਣਦਾ ਵੀ ਹੱਕ, ਹੈ ਨਾ।
ਹਾਂਜੀ
ਆਪਾਂ ਵੀ ਚਾਹੁੰਦੇ ਹਾਂ ਯਾਰ ਮੇਰੀ ਕੋਈ ਤਾਰੀਫ ਕਰੇ ਯਾਰ, ਹੈ ਨਾ। ਜੇ ਕੱਪੜਾ ਚੰਗਾ ਪਾਇਆ ਹੋਵੇ ਆਪਾਂ ਚਾਹੁੰਦੇ ਯਾਰ, ਜੇ ਆਪਾਂ ਨੂੰ ਕੋਈ ਕਹਿ ਦਿੰਦਾ ਨਾ ਤੂੰ ਅੱਜ ਬਹੁਤ ਵਧੀਆ ਕੱਪੜਾ ਪਾਇਆ, ਹੈ ਨਾ, ਤਾਂ ਬੜਾ ਆਨੰਦ ਜਿਹਾ ਮਿਲਦਾ ਆ, ਹੈ ਨਾ, ਖੁਸ਼ੀ ਹੁੰਦੀ ਆ ਭਾਈ ਮੈਂ ਬੰਦਾ ਆਪਣਾ ਦੇਖਣ ਲੱਗ ਪੈਂਦਾ ਇੱਧਰ ਉੱਧਰ, ਹਾਂ ਮੈਂ ਬਈ ਉੱਠ ਗਿਆ।
ਬਿਲਕੁਲ। ਬਹੁਤ ਵਧੀਆ, ਹਾਂ ਬਹੁਤ। ਫਿਰ ਕਿੰਨਾ ਮਤਲਬ ਖੁਸ਼ੀ ਹੁੰਦੀ ਨਾ, ਖੁਸ਼ੀ ਹੁੰਦੀ ਬਹੁਤ। ਹਾਂ ਹਾਂ ਵੀ ਮੈਂ ਵਾਕਈ ਹੈ ਨਾ, ਮੈਂ ਹਾਂ ਸਮਾਰਟ ਹਾਂ।
ਇੱਦਾਂ ਹੀ ਆ ਘਰ ਦੇ ਵਿੱਚ, ਜੇ ਤੁਹਾਡੀ ਵਾਈਫ ਆ ਜਾਂ ਕੋਈ ਤਿਆਰ ਹੁੰਦੇ ਆ ਤਾਂ ਉਹਨੂੰ ਵੀ ਤੁਸੀਂ ਕਹਿ ਸਕਦੇ ਅੱਜ ਬਹੁਤ ਵਧੀਆ ਲੱਗਦਾ, ਬਹੁਤ ਵਧੀਆ ਕੱਪੜਾ ਪਾਇਆ, ਬਹੁਤ ਵਧੀਆ ਸੂਟ ਲੱਗਦਾ। ਬਸ ਇੰਨੇ ਨਾਲ ਹੀ ਜੇ ਆਪਣੀ ਜ਼ਿੰਦਗੀ ਸੁਖਾਲੀ ਬਣਦੀ ਆ ਤੇ ਹੋਰ ਆਪਾਂ ਨੂੰ ਕੀ ਚਾਹੀਦਾ।
ਬਿਲਕੁਲ।
ਨਾਲੇ ਆਪਾਂ ਤਾਰੀਫ ਕਿਤੇ ਲੋਕਾਂ ਦੀ ਤਾਂ ਨਹੀਂ।
ਕਦੀ ਕਦੀ ਵੈਸੇ ਨਹੀਂ, ਕਦੀ ਕਦੀ ਵੈਸੇ ਗਿਫਟ ਵੀ ਲਿਆ ਕੇ ਦੇਣਾ ਚਾਹੀਦਾ ਹੈ ਆਪਣੀ ਵਾਈਫ ਨੂੰ।
ਆਹੋ, ਪੈਨ ਦੇ ਦਿਓ, ਭਾਵੇਂ ਜੋ ਮਰਜ਼ੀ, ਪਰ ਇਹ ਆ ਵੀ ਤਾਰੀਫ ਆਪਾਂ ਲੋਕਾਂ ਦੀ ਤਾਂ ਨਹੀਂ ਕਰਨੀ, ਆਪਦੇ ਘਰਦਿਆਂ ਦੀ ਕਰਨੀ ਆ।
ਨਹੀਂ, ਸੂਟ ਵੀ ਕਦੀ ਕਦੀ ਚਾਹੀਦਾ ਆ।
ਉਹ ਵੀ ਉਹ ਵੀ ਕਿਤੇ ਔਖੀ ਹੈ ਹਨਾ, ਕਰ ਲਓ ਤੇ ਉਹਦੇ ਨਾਲ ਆਪਣਾ ਬਹੁਤ ਵਧੀਆ ਰਹੂਗਾ।
ਹਾਂਜੀ, ਬਿਲਕੁਲ।
ਇਹ ਜ਼ਰੂਰੀ ਹੈ, ਮੇਰੇ ਦਿਮਾਗ 'ਚ ਇਹ ਗੱਲ ਸੀਗੀ। ਔਰ ਅਸੀਂ ਜਿਹੜੀਆਂ ਗੱਲਾਂ ਕਰਦੇ ਹਾਂ ਪਹਿਲਾਂ ਆਪਦੇ 'ਤੇ ਅਪਣਾਈਆਂ ਹੁੰਦੀਆਂ, ਫੇਰ ਹੀ ਤੁਹਾਨੂੰ ਇਹ ਦੱਸਦੇ ਹਾਂ ਕਿ ਇਹਦਾ ਇਹਦੇ ਕਿੰਨੇ ਫਾਇਦੇ ਆ।
ਹਾਂਜੀ
ਲੇਡੀਜ਼ ਵੀ, ਉਹ ਵੀ ਉਹਨਾਂ 'ਚ ਵੀ ਜਾਨ ਆ ਤੇ ਹਰ ਇੱਕ ਬੰਦਾ ਚਾਹੁੰਦਾ ਤਾਰੀਫ ਕਰਨੀ। ਸੋ ਇਹ ਸਾਡੀਆਂ ਗੱਲਾਂ ਸੀਗੀਆਂ ਦੋ ਚਾਰ ਜੀ, ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਤੁਸੀਂ ਦੱਸਿਓ। ਤੇ ਹੁਣ ਆਪਾਂ ਪਾਉਣੇ ਆ ਅੱਜ ਦੀ ਬਾਤ। ਪਾਓ ਜੀ ਮੈਡਮ ਜੀ।
ਹਾਂਜੀ, ਅੱਜ ਦੀ ਬਾਤ ਆਪਾਂ ਪਾਉਂਦੇ ਆ। ਅੱਜ ਦੀ ਬਾਤ ਹੈਗੀ ਹੈ ਜੀ, ਹ- ਮੈਂ ਹਰੀ ਮੇਰੇ ਬੱਚੇ ਕਾਲੇ, ਮੈਨੂੰ ਛੱਡ ਮੇਰੇ ਬੱਚੇ ਖਾ ਲਏ।
ਮੈਂ ਹਰੀ ਮੇਰੇ ਬੱਚੇ ਕਾਲੇ, ਮੈਨੂੰ ਛੱਡ ਮੇਰੇ ਬੱਚੇ ਖਾ ਲਏ, ਹਨਾ, ਇਹ ਅੱਜ ਦੀ ਬਾਤ ਹੈ ਜੀ।
ਮੇਰੇ ਬੱਚੇ ਕਾਲੇ, ਮੈਨੂੰ ਛੱਡ। ਹਾਂਜੀ, ਇਹਦਾ ਹੁਣ
ਇਹਦਾ ਹੁਣ ਤੁਸੀਂ ਜਵਾਬ ਦੇਣਾ ਆ।
ਆਨਸਰ ਤੁਸੀਂ ਦੇਣਾ ਆ। ਹੁਣ ਅਗਲੇ ਹਫਤੇ ਆਪਾਂ ਫੇਰ ਆਵਾਂਗੇ।
ਹਾਂ, ਅਗਲੇ ਹਫਤੇ ਮਿਲਾਂਗੇ ਫੇਰ।
ਹਾਂਜੀ
ਤੇ ਮੇਰੇ ਖਿਆਲ ਨਾਲ ਹੁਣ ਆਪਾਂ ਚੱਲਦੇ ਹਾਂ, ਗਰਮੀ ਬਹੁਤ ਹੈ ਅੱਗੇ ਹੀ।
ਹਾਂਜੀ, ਇਹ ਗਰਮੀ ਬਹੁਤ ਆ ਜੀ।
ਹਾਂ, ਚੰਗਾ ਜੀ, ਆਪਾਂ ਅਗਲੇ ਹਫਤੇ ਫੇਰ ਮਿਲਾਂਗੇ।
ਚੰਗਾ,
ਤੇ ਬਹੁਤ ਬਹੁਤ ਤੁਹਾਡਾ ਧੰਨਵਾਦ, ਇੰਨਾ ਪਿਆਰ ਦੇਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।